ਲਓ ਜੀ, ਅਸੀਂ ਪਹੁੰਚ ਗਏ ਸ਼ਾਪਿੰਗ ਕਰਨ ਤੇ ਭਾਜੀ ਹੁਣ ਕੱਪੜੇ ਦਿਖਾਉਣ ਵਿੱਚ ਲੱਗੇ ਹੋਏ ਆ, ਪਰ ਮੈਨੂੰ ਕੁਝ ਪਸੰਦ ਨਹੀਂ ਆਉਂਦੇ ਹਨਾ।
ਆਜੋ ਆਜੋ।
ਵਧੀਆ ਵਧੀਆ ਜੇ ਕੱਢਿਓ ਸੂਟ। ਚਲ ਗਿਆ ਜੀ। ਮੱਲੀ ਸਾਹਿਬ ਵੇਖਣ ਡੇ ਆ ਕਿਉਂਕਿ ਹੁਣ ਇਹਨਾਂ ਦਾ ਬਟੂਆ ਜਿਹੜਾ ਉਹ ਖਾਲੀ ਹੋ ਜਾਣਾ। ਕਲਰ ਥੋੜੇ ਜਿਹੇ ਨਾ ਕੱਢੋ ਦੂਜੇ, ਥੋੜੇ ਲਾਈਟ ਜੀ ਸ਼ੇਡ ਹੋਵੇ, ਪਰ ਹੁਣ
ਫਿਰ ਕੀ ਲਗਾਉਣਾ ਡੀ ਟੈਨ ਤੇ ਨਹੀਂ ਇਹਦੇ ਨਾਲ ਫਰਕ ਡੀ ਟੈਨ
ਆਪਣੇ ਹਿਸਾਬ ਨਾਲ ਵੇਖੋ, ਮੈਂ ਤੁਹਾਡੇ ਦਾ ਸੁੱਟਿਆ ਸਭ ਕੁਛ।
ਫਿਰ ਹੁਣ ਇਹ ਲਗਾ ਦਿੰਦੀ ਆ ਨਾ, ਵਾਹਵਾ ਟਾਈਮ ਲੱਗਾ।
ਆਹੋ, ਤੇ ਉਹ ਲਾ ਦੇਣੀ ਸਗੋਂ ਪਹਿਲਾਂ।
ਹਾਲ।
ਸੱਚੀ ਵੱਡੀ ਹੋ ਗਈ ਹੈ ਤੁਸੀਂ। ਮੱਲੀ ਸਾਹਿਬ ਇੱਧਰ ਆ ਜਾਓ ਫੇਰ।
ਨਹੀਂ, ਕੋਈ ਨਹੀਂ।
ਇੱਧਰੋਂ ਨਹੀਂ, ਥੋੜਾ ਜਾਣੂ ਤੇ ਕਰਾਓ ਸਾਡੇ ਨੂੰ, ਆਪਾਂ ਇਹ ਨਹੀਂ ਕਰਨਾ।
ਹਾਂਜੀ।
ਜਾਣੂ ਕੀ ਕਰਾਉਣਾ ਵਾ, ਅਸੀਂ ਵਿਹਲੇ ਹੈਗੇ ਹਾਂ ਤੂੰ ਅੱਜ।
ਅੱਜ ਵਿਹਲੇ ਸੀ ਤੇ ਕਲਰ ਕਰਾਉਣ ਦਾ ਸੋਚ ਲਿਆ
ਹਾਂ।
ਆਹੋ, ਅੱਜ ਆ ਗਏ ਕਰਾਉਣ।
ਤੇ ਆ ਗਏ ਕਰਾਉਣ।
ਅੱਜ ਭਾਜੀ ਨਹੀਂ ਹੈਗੇ, ਭਾਜੀ ਰਾਜਸਥਾਨ ਗਏ। ਕੋਈ ਨਹੀਂ, ਅੱਜ ਇਹ ਭਾਜੀ ਹੈਗੇ ਨਾ।
ਹੂੰ।
ਇਹ ਵੀ ਵਿਚਾਰੇ ਦੇ ਸੱਟਾਂ ਲੱਗੀਆਂ ਸੀ ਤੇ ਅੱਜ ਮਹਾ ਹੀ ਆਇਆ ਕਿਤੇ, ਮਹਾ ਹੀ।
ਆਹ।
ਤਿੰਨ ਮਹੀਨੇ ਲੱਗ ਹੀ ਗਏ ਆ।
ਹਨਾ।
ਢਾਈ ਢਾਈ ਮਹੀਨੇ ਬਾਅਦ,
ਮੈਂ ਮੈਂ ਕਿੰਨੀ ਵਾਰੀ ਆ ਗਈ ਆ, ਮੈਂ ਮੈਨੂੰ ਲੱਗਦਾ ਮੈਂ ਪੰਜ ਛੇ ਵਾਰੀ ਆ ਗਈ ਹੋਣੀ ਆ।
ਢਾਈ ਮਹੀਨੇ ਬਾਅਦ ਆਇਆ ਮੈਂ।
ਮੈਂ ਜਦੋਂ ਆਉਣਾ ਪੁੱਛਣਾ ਤੇ ਕਹਿੰਦੇ ਠੀਕ ਆ, ਹੁਣ ਫਰਕ ਆ। ਨੰਬਰ ਨੰਬਰ ਹੈ ਨਹੀਂ ਸੀ, ਬੰਦਾ ਪੁੱਛ ਹੀ ਲੈਂਦਾ।
ਹਾਂਜੀ ਹਾਂਜੀ।
ਫਿਰ ਘਰੇ ਰਹੇ, ਘਰੇ ਹੀ ਹਸਪਤਾਲ ਦਸ ਕੁ ਦਿਨ ਲੱਗੇ ਨੇ।
ਘਰੇ ਘਰੇ। ਹਸਪਤਾਲ ਤੇ ਸੱਤ ਅੱਠ ਦਿਨ ਰਿਹਾ ਮੈਂ।
ਅੱਛਾ।
ਬਾਅਦ ਚ ਫਿਰ ਘਰੇ ਪੱਟੀ ਕਰਾਉਣ ਚੱਲ ਜਾਂਦੇ ਰਹੇ ਨਾ।
ਵਿਚਾਰੇ ਨੇ ਵਾਈਟ ਵਾਲ ਰੈੱਡ ਵਾਲ ਕਰਾਏ ਸੀ ਤੇ ਹੁਣ ਸਾਰੇ ਕੱਟਣੇ ਪਏ ਆ।
ਉਹਨਾਂ ਨੇ ਪਤਾ ਨਹੀਂ ਕਿੱਧਰ ਕਿੱਧਰ ਨੂੰ ਕੱਟ ਛੜੇ ਸੀ ਹਸਪੀਟਲ ਵਾਲਿਆਂ ਨੇ।
ਹੂੰ।
ਉਹ ਨਾ ਜਦ ਵੇਖਿਆ ਨਾ ਆਪਣੇ ਆਪ ਨੂੰ ਤੇ ਫਿਰ ਅਜੀਬ ਜਿਹਾ ਨੀ ਲੱਗਾ।
ਜੀ ਪੂਰਾ ਹੀ ਕਿ ਮਤਲਬ ਪਤਾ ਨਹੀਂ ਲੱਗਣ ਡਿਆ ਕਿੱਧਰੋਂ ਕਿੱਧਰ ਕੱਟ ਛੜੇ।
ਹਾਂ।
ਸਲੂਨ ਵਾਲਿਆਂ ਦਾ ਹਾਲ ਵੇਖ ਲਓ, ਪਾਣੀ ਇੰਨਾ ਗਰਮ ਰੱਖਿਆ ਆਪਣੇ ਕਸਟਮਰਾਂ ਲਈ।
ਹੂੰ।
ਪਾਣੀ ਪੂਰਾ ਟੈਂਕੀ 'ਚ ਰੱਖੀਦਾ ਗਰਮ ਕਰਕੇ।
ਹਾਂ।
ਲਿਆਓ ਹੁਣ ਠੰਡਾ ਪਾਣੀ ਕਰੋ। ਇੱਧਰ
ਲੱਗੇ ਬਰਫ ਸੱਟਣ ਵਿੱਚ ਹੁਣ।
ਫਤਿਹ ਬਰਫ ਸੁੱਟਣ ਲੱਗੇ। ਫੇਸ ਦਾ ਆਪਣਾ
ਹੈਲੋ ਬਾਊ ਜੀ, ਮੋਟਰ ਚਲਾਇਓ। ਹਾਂ
ਫੇਸ ਦਾ ਆਪਣਾ ਹੋ ਗਿਆ ਵਾ ਡਨ, ਹੇਅਰਸ ਦਾ ਰਹਿ ਗਿਆ ਬਸ।
ਹਾਂਜੀ।
ਵਾਸ਼ ਹੋ ਗਿਆ ਤੇ ਹੁਣ ਬਸ ਡਰਾਈ ਵਗੈਰਾ ਇਹਨਾਂ ਨੇ ਕਰਨੀ।
ਠੀਕ ਜੀ। ਓਕੇ। ਲਾਓ ਲਾਉਣ ਤੇ।
ਕ ਲੇਬਰ ਕੱਲੀ ਲਾਉਣ ਤੇ ਆ ਪੰਜੀ ਛੱਬੀ ਹਜ਼ਾਰ
ਹਾਂ।
ਕੱਲੀ ਲੇਬਰ ਦਾ ਤਾਂ ਬਥੇਰਾ ਹੁੰਦਾ ਤੇ
ਰੁਪਇਆ।
ਅੱਛਾ ਵੀ ਯਾਰ।
ਸਾਰਾ ਕੁਝ ਪਾ ਕੇ ਤੇ ਫਿਰ ਬਹੁਤ
ਫੇਰ ਤਾਂ ਵਾਧੂ ਹੋ ਜਾਂਦਾ, ਖਾਦਾ ਖੂਦਾ ਪੈਣੀਆਂ, ਫੇਰ ਜਿਹਨੇ ਖਾਦ ਪਾਉਣੀ ਉਹਨੂੰ ਪੈਸੇ ਲੈਣੇ।
ਹੂੰ। ਆਹ।
ਲਓ ਜੀ,
ਨਹੀਂ, ਖਾਦ ਅਸੀਂ ਆਪੇ ਪਾਉਂਦੇ ਆ।
ਆਪ ਹੀ ਵਧੀਆ ਹੋ ਗਿਆ।
ਡਨ ਹੋ ਗਿਆ ਸਾਡਾ। ਪੀਟਰ ਨੂੰ ਲੈ ਗਏ ਖਾਦਾ ਖੁਦਾ ਹੁੰਦਾ ਨਾਲ ਹੈ ਵੀ।
ਮੇਰੇ ਕੋਲ ਹੁੰਦਾ ਨੀ ਕੰਮ।
ਹੂੰ।
ਪੀਟਰ ਕੋ ਧੋਣਾ ਵਾ, ਪੀਟਰ ਵਾਲਾ ਸਲੂਨ
ਗਰਮੀ ਗਰਮੀ ਬੜੀ ਲੱਗਦੀ।
ਆਹ।
ਗਰਮੀ ਆਂਦਾ, ਗਰਮੀ ਲੱਗਦੀ ਆ, ਜਿਹੜੇ ਕੰਮ ਕਰਦੇ ਉਹਨਾਂ ਨੂੰ ਨੀ ਲੱਗਦੀ।
ਨਹੀਂ, ਸੱਚੀ ਗੱਲ, ਮੇਰੇ ਕੋਲ ਬਾਹਰ ਨਹੀਂ ਜਾਇਆ ਜਾਂਦਾ।
ਤੁਹਾਨੂੰ ਜ਼ਿਆਦਾ ਗਰਮੀ ਲੱਗਦੀ?
ਘਰ ਕੰਮ ਕੋਈ ਕਰਨ ਮੈਂ ਤਾਂ ਨਹੀਂ ਕਰਦਾ, ਮੈਨੂੰ ਨਹੀਂ, ਪਰ ਗਰਮੀ ਬੜੀ ਲੱਗਦੀ।
ਸਾਰਾ ਦਿਨ ਫਿਰ ਏਦਾਂ ਰਹਿੰਦੇ ਭੁੱਖੇ, ਖਾਣ ਖੂਣ ਨੂੰ ਕੁਛ ਨੀ? ਮਤਲਬ ਜਿੱਦਾਂ ਦੁਪਹਿਰ ਦਾ ਲੰਚ ਲੈ ਕੇ ਆਉਂਦੇ ਹੋਗੇ, ਜਿੱਦਾਂ ਹੁਣ ਅਸੀਂ ਡਿਊਟੀ ਤੇ ਜਾਂਦੇ ਹਾਂ, ਅਸੀਂ ਦੁਪਹਿਰ ਨੂੰ
ਲੈ ਕੇ ਹਾਂਜੀ,
ਹਾਂ ਹਾਂ।
ਖਾਂਦੇ।
ਲੈ ਕੇ ਲੈ ਕੇ।
ਨਹੀਂ ਤੇ ਕਿੰਨਾ ਤੁਸੀਂ ਸਾਡੇ ਤੋਂ ਜ਼ਿਆਦਾ ਟਾਈਮ ਰਹਿੰਦੇ ਜੇ ਨਾ।
ਅਸੀਂ ਸ਼ਾਮਾਂ ਦਾ ਕਰਾਉਣਾ ਸੱਤ ਅੱਠ।
ਅਸੀਂ ਸਾਡੇ ਪਰਸ 'ਚ ਪਾ ਲੈਨੇ ਆ।
ਹਾਂਜੀ, ਪਰਸ ਤੇ ਪਾ ਲਓ।
ਆ ਜਿਹੜੇ ਭਾਜੀ ਇੱਥੇ ਹੈ ਨਹੀਂ, ਆ ਜਿਹੜੇ ਦੂਜੇ ਭਾਜੀ ਆ, ਤੇ ਇਹਨੂੰ ਵਿਚਾਰੇ ਨੂੰ ਵੀ ਸੱਟਾਂ ਲੱਗੀਆਂ ਸੀ, ਕਾਫੀ ਟਾਈਮ ਬਾਅਦ ਆਇਆ। ਪਰ ਨਹੀਂ, ਕੰਮ ਵਧੀਆ ਹੁੰਦਾ ਹਨਾ, ਕੰਮ ਵਧੀਆ ਕਰਦੇ ਪੀਟਰ ਭਾਜੀ, ਹਨਾ ਭਾਜੀ?
ਹਾਂਜੀ ਹਾਂਜੀ, ਕੰਮ ਵਧੀਆ ਕਰਾਂਗੇ।
ਇਧਰ ਸਾਡੇ ਭੈਣ ਜੀ।
ਹਾਂਜੀ
ਚੱਲੀਏ ਫਿਰ ਹੁਣ ਅਸੀਂ।
ਹਾਂਜੀ ਹਾਂਜੀ।
ਹੋਰ ਦਿਖਾ ਦੋ,
ਮੈਮ ਇਹਦੇ ਸਾਈਜ਼ ਚ ਵਧੀਆ ਚ ਲੈਣੇ ਫਿਰ ਇਹੀ ਚੀਜ਼ਾਂ ਦੋ।
ਹੋਰ ਦਿਖਾ ਦੋ ਨਾ, ਕੋਈ ਨਹੀਂ।
ਉਹ ਸਾਈਜ਼ ਥੋੜਾ ਛੋਟਾ ਦਿਖਾਣਾ, ਥੋੜਾ ਜਿਹਾ ਛੋਟਾ।
ਹੋਰ
ਪਰਸ ਪਰਸ ਪਰਸ, ਕੁੜੀ ਪਰਸ ਖਰੀਦਣ ਲੱਗੀ ਹੁਣ।
ਠੀਕ ਹੈ, ਏਦਾਂ
ਉੱਥੋਂ ਵਿਹਲੀ ਆਈ ਹੋਈ ਆ ਤੇ ਹੁਣ ਇੱਧਰ ਆ ਗਈ ਪਰਸ ਵਾਲਾ।
ਨਾ ਉੱਥੋਂ ਵੇਲੇ ਹੋ ਗਏ ਇੱਧਰ।
ਕਰਾ ਲਏ ਵਾਲ ਵੂਲ ਸਿੱਧੇ।
ਹਾਂ,
ਕਿਆ ਚੀਜ਼ ਹੈ?
ਉਹ ਸੋਹਣਾ
ਵਧੀਆ।
ਹਨਾ,
ਹੂੰ।
ਹੈ ਸੋਹਣਾ।
ਆ ਵੀ ਸਹੀ ਹੈ।
ਉਹ ਸ਼ੇਪ ਵੀ ਵਧੀਆ, ਕੱਲ ਕਲਰ ਸੇਲ ਹੋ ਗਿਆ ਵੈਸੇ ਸੀ। ਤੇ ਮੈਮ ਏਦਾਂ ਦੇ ਹੈਂਡਲ ਵਾਲੇ ਚੱਲਣਗੇ?
ਨਹੀਂ, ਇਦਾਂ ਦੇ ਨਾ ਦਿਖਾਓ, ਆ ਵੀ ਚੀਜ਼ ਸਹੀ ਲੱਗੀ ਮੈਨੂੰ।
ਵੇਖ ਲਓ। ਤੇ ਮੈਮ ਮੈਂ ਵੀ ਰੈੱਡ ਲੱਗ ਰਿਹਾ।
ਹੁਣ ਅਸੀਂ ਕਰਾਂਗੇ ਮੱਲੀ ਸਾਹਿਬ ਦੀ ਸ਼ਾਪਿੰਗ। ਹਾਂ ਮੱਲੀ ਸਾਹਿਬ,
ਹੂੰ, ਸਹੀ ਰੰਗ ਆ।
ਇਹ ਨਹੀਂ ਮੈਨੂੰ ਸਹੀ ਲੱਗਾ, ਤੁਹਾਨੂੰ ਲੱਗਾ?
ਹੂੰ, ਇੱਦਾਂ ਦਾ ਰੰਗ ਠੀਕ ਰਹਿਣਾ।
ਆਹ ਸੋਹਣਾ ਨਾ,
ਹਾਂ, ਪਤਾ ਨਹੀਂ ਹੁਣ ਚੌਂਕੀ ਵੀ ਆਵੇ ਕਿ ਨਾ ਆਵੇ।
ਟਰਾਈ ਕਰਨੀ ਪੈਣੀ।
ਮੈਂ ਕਿਹਾ ਰੰਗ ਇੱਕ ਪਸੰਦ ਕਰ ਲਈਏ ਫਿਰ। ਆਹ ਵੇਖਾਂ, ਇਹਦੇ ਨਾਲ ਤਾਂ ਪਤਾ।
ਲਓ ਜੀ, ਮੱਲੀ ਸਾਹਿਬ ਲਈ ਕਰ ਲਈਏ ਕਲਰ ਚੋਇਸ ਪੈਂਟਾਂ ਦੇ, ਤੇ ਫਿਰ ਤੁਹਾਨੂੰ ਮਿਲਦੇ ਆ ਕੱਪੜੇ ਚੋਇਸ ਕਰਾ ਕੇ।
ਆਹ ਵੇਖੀਏ ਫਿਰ।
ਅੱਜ ਲੈ ਵੀ ਆ ਪੂਰਾ ਰੋਡ ਜਿਹੜਾ ਨਾ ਸਾਫ਼ ਆ, ਵੀ ਇੱਥੇ ਕੋਈ ਟ੍ਰੈਫਿਕ ਨਹੀਂ ਹੈਗੀ। ਤੇ ਇੱਥੋਂ ਆਪਾਂ ਪੀਤਾ ਨਿੰਬੂ ਪਾਣੀ ਤੇ ਹੁਣ ਅਸੀਂ ਤੁਰ ਪਏ ਆ ਇੱਥੋਂ।
ਗਰਮੀ ਕਰਕੇ।
ਤੇ ਰੋਡ ਬਹੁਤ ਵਧੀਆ ਬਣ ਚੁੱਕਾ, ਘੈਂਟ ਗੱਲਬਾਤ ਹੋ ਗਈ ਆ ਤੇ ਮਾਸਾ ਨੀ ਟ੍ਰੈਫਿਕ ਹੈਗੀ ਅੱਜ,
ਹੂੰ,
ਹਨਾ। ਸ਼ਹਿਰ ਦੇ ਵਿੱਚ ਵੀ ਬਹੁਤ ਘੱਟ ਸੀ।
ਗਰਮੀ ਆ।
ਪਾਰਲਰ ਤੋਂ ਹੋ ਆਏ ਆ, ਪ੍ਰਭ ਦੀ ਵੀ ਸ਼ਾਪਿੰਗ ਕਰ ਲਈ ਆ ਮਾੜੀ ਮੋਟੀ ਆਪਣੀ ਵੀ।
ਹਾਂ, ਵੱਡਾ
ਲਓ ਜੀ,
ये दोनों एक ही रेट हैगा। वो नीचे लग गया हैगा, ये लग गया हैगा।
ਅੱਛਾ।
ਫੂਲ ਬੜੇ ਸੋਹਣੇ ਆ।
ਹਾਂ, ਛੋਟਾ।
ਆ ਵਾਲਾ ਲੋਗੇ, ਆ ਵਾਲਾ ਲੋਗੇ ਤਾਂ ਪੈਂਤਾਲੀ ਸੌ ਦਾ ਹੈਗਾ, ਉਹ ਪੈਂਤੀ ਸੌ ਦਾ ਹੈਗਾ।
ਵੱਡਾ ਖੜਨਾ ਚਾਹੀਦਾ ਨਾ ਮੱਲੀ ਸਾਹਿਬ, ਜਿਹਦੇ ਵਿੱਚ ਬਾਅਦ ਵਿੱਚ ਆਪ ਵੀ ਬਣਾ ਲਿਆ।
ਆ ਸੋਲਾਂ ਸੌ ਦਾ ਹੈਗਾ।
ਉਹ ਕਿੰਨੇ ਸੋਹਣੇ ਆ ਨਾ, ਉਹ ਕਿੰਨਾ ਸੋਹਣਾ ਹਿੱਲਣ ਡਿਆ ਜੇ।
ਉਹ ਪਰ ਇਹ
ਅੱਜ ਅੱਜ ਦੋ ਬੰਦੇ ਆਪਾਂ ਕੰਮ ਤੇ ਲਾਏ ਆ। ਵੇਖੋ, ਹਾਏ ਹਾਏ ਹਾਏ, ਇੱਕ ਜਣੇ ਕੋਲ ਨਹੀਂ ਕੰਮ ਹੁੰਦਾ, ਇਹ ਦੋਵਾਂ ਕੋਲ ਹੋਣਾ।
ਘਾਹ ਹੀ ਬੜਾ ਵੱਡਾ।
ਜ਼ਿਆਦਾ ਹੀ ਵੱਡਾ ਹੋ ਗਿਆ ਨਾ। ਮੌਸਮ ਚੈੱਕ ਕਰੋ ਤੁਸੀਂ, ਘੈਂਟ ਹੋਇਆ ਪਿਆ ਵਾ ਤੇ ਬਾਰਿਸ਼ ਵੀ ਆਊਗੀ ਤੇ ਹਵਾ ਵੀ ਚੱਲਣ ਡਈ ਆ। ਇੱਧਰ ਅਸੀਂ ਦੋ ਬੰਦਿਆਂ ਨੂੰ ਕੰਮ ਤੇ ਲਾਇਆ ਵਾ, ਜਲਦੀ ਜਲਦੀ ਸਾਰੀ ਪਾਰਕ ਜਿਹੜੀ ਉਹ ਸਾਫ਼ ਕਰ ਦੋ।
ਬਸ ਬਸ
ਅਸੀਂ ਬਈਏ, ਅਸੀਂ ਆਰਾਮ ਨਾਲ ਇਹਨਾਂ ਦੀ ਚੈੱਕ ਕਰਾਂਗੇ ਵੀ ਇਹ ਕੀ ਕਰਦੇ ਆ।
ਦੇਖਾਂ ਕਿਤੇ
ਕੰਮ ਕਰਾਉਣਾ ਬਸ ਅਸੀਂ ਬਹਿ ਕੇ। ਆਜੋ ਰਬਾਬ, ਆਜੋ। ਕੀ ਕਰਨ ਡੇ? ਵੇਖੋ, ਏਦਾਂ ਚੱਲਦੀਆਂ ਮਸ਼ੀਨਾਂ ਏਦਾਂ। ਕਿੰਨਾ ਹੀ ਟਾਈਮ ਹੋ ਗਿਆ ਸੀ ਪਾਰਕ ਸਾਫ਼ ਹੀ ਨਹੀਂ ਕੀਤੀ ਤੇ ਕਾਫੀ ਘਾਹ ਹੋ ਗਿਆ। ਵੇਖੋ ਕੀ ਬਣਿਆ। ਇੱਕ ਇੱਕ ਜਾਣੇ ਕੋਲ ਨਹੀਂ ਚੱਲਦੀ ਤੇ ਦੋ ਜਣਿਆਂ ਨੂੰ ਚਲਾਉਣੀ ਪੈਣ ਡਈ।
ਵਿਚਾਰਾ ਮਹਾਂ ਕੰਮ ਕਰਨ ਆਇਆ ਸੀ ਤੇ ਚੱਪਤ ਖਾ ਲਾ ਇੱਕ ਅੱਧੀ।
ਉਹ ਦੀਦੀ ਬਾਜੂ ਵੀ ਸੱਚੀ।
ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ, ਪ੍ਰਸ਼ਾਦ ਹੀ ਆ ਕਿ।
ਐਨੀ ਇਹਦਾ ਹੱਲ ਹੋ ਗਏ।
ਆ ਜਾ ਆ ਜਾ ਆ ਜਾ।
ਨਹੀਂ ਹੁਣ
ਚੱਲ ਨੀ, ਸਿਆਣੀ ਬਣੀ ਹੋ ਕੇ ਤੂੰ ਨਹੀਂ ਨਿਆਣਾ ਕੁੱਟਣ।
ਮੈਂ ਕਿੱਥੇ ਸਿਆਣੀ ਮੈਣੀ?
ਸਿਆਣੀ ਬਣੀ ਆ, ਕਿੰਨੀ ਉਮਰ ਤੇਰੀ ਕਿੰਨੀ ਹੋ ਗਈ ਆ? ਅੱਸੀ ਤੇ ਪੰਜ ਪਚਾਸੀ, ਅੱਸੀ ਤੇ ਪੰਜ।
ਕੰਮ ਕਰ ਲਾਂਗੇ। ਓਏ
ਉਹ ਭਰਾ ਅਸੀਂ ਛੱਡ ਕੇ ਚੱਲ ਜਾਣਾ ਕੰਮ, ਸਿੱਧੀ ਜਿਹੜੀ ਗੱਲ ਹੈ।
ਆਲਾ ਮਾਰ ਲਾ।
ਉਹ ਮਸ਼ੀਨ ਤੇ ਨਾ ਸੁੱਟਦੀ ਉਹਨੂੰ, ਉਹ ਨਾ ਕੱਢਦੀ। ਓਏ ਕਾਕਾ ਪੈਰ ਹੀ ਉਹਦਾ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੇ ਜਣੇ ਹੋਵੋਗੇ ਵਧੀਆ। ਸਵਾਗਤ ਕਰਦੇ ਆ ਘੈਂਟ ਤੇ ਵਧੀਆ ਜਿਹੇ ਵਲੌਗ ਦੇ ਵਿੱਚ।
ਚੀਂ ਚੈਂ ਚੂੰ ਕੈਂ।
ਵਲੌਗ ਏਦਾਂ ਕੀ ਆ ਵੀ ਪਾਰਕ ਦੀ ਸਫਾਈ ਹੋ ਰਹੀ ਹੈ ਤੇ ਨਾਲ ਬਾਰਿਸ਼ ਵੀ ਆ ਗਈ ਆ।
ਆਹ ਮੀਂਹ ਆ ਗਿਆ ਬਹੁਤ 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 ਜ਼ਿਆਦਾ।
ਆਹ ਵੇਖੋ ਮੇਰਾ ਪਿਆ।
ਆ ਤਾਂ ਲੈਣ ਦੇ ਤੁਸੀਂ ਪਹਿਲਾਂ ਭਜਾ ਦੇਣਾ।
ਅੱਜ ਮੈਂ ਸਫਾਈ ਕਰਕੇ ਹੀ ਜਾਣ ਦੇਣਾ ਇਹਨਾਂ ਨੂੰ, ਸਫਾਈ ਕਰਕੇ ਹੀ ਜਾਣ ਦੇਣਾ। ਕਿੰਨੇ ਦਿਨ ਹੋ ਗਏ ਇੱਕੋ ਗੱਲ ਚੱਲਣ ਦੀ। ਅੱਜ ਮਾਲੀ ਨਹੀਂ ਜਾਣ ਦੇਣੇ, ਅੱਜ ਮਾਲੀ ਨਹੀਂ ਜਾਣ ਦੇਣੇ। ਮਾਲੀ ਅੱਜ ਮੀਂਹ ਦੇ ਵਿੱਚ ਵੀ ਭਿੱਜਣਗੇ।
ਬਾਰਿਸ਼ ਆਈ, ਬਾਰਿਸ਼ ਆਈ।
ਗਲੇ ਮੇ ਖਿੱਚ ਖਿੱਚ ਆਈ, ਗਲੇ ਮੇ ਖਿੱਚ ਖਿੱਚ ਆਈ,
ਯਾਰ ਖੰਘ ਨਹੀਂ ਹਟਦੀ,
ਗਲੇ ਮੇ ਖਿੱਚ ਖਿੱਚ ਆਈ। ਗਾਇਸ, ਕੋਈ ਇਲਾਜ ਦੱਸਿਓ, ਗਲੇ ਕੀ ਖਿੱਚ ਖਿੱਚ ਦੂਰ ਕਰੇ।
ਪਰ ਇਹ ਆ ਵੀ ਜਦੋਂ ਵਲੌਗ ਬਣਾਉਣਾ ਉਦੋਂ ਹੀ ਖੰਘ ਆਉਂਦੀ।
ਤੁਹਾਨੂੰ ਆਉਂਦੀ ਉਦੋਂ ਯਾਰ, ਤੁਹਾਨੂੰ ਲੱਗੀ ਫਿਕਸ ਹੋਈ।
ਉਹ ਮਸ਼ੀਨ ਦੇ ਉੱਤੋਂ ਦੀ ਉੱਠਣ ਲੱਗਾ।
ਚਲੋ ਲਿਆਓ ਗਾਇਸ, ਮੈਂ ਇਹਨਾਂ ਨੂੰ ਕੰਮ ਲਾਵਾਂ। ਆ ਤੇ ਲੈਣ ਦੋ ਮੀਂਹ, ਤੁਸੀਂ ਤਾਂ ਪਹਿਲਾਂ ਭੱਜ ਆਏ।
ਉਹ ਭਰਾ ਠੰਡੀਆਂ ਹੀ ਬੜੀਆਂ ਛੱਟਾਂ, ਲੱਤ ਭੱਜ ਗਿਆ।
ਆਹੀ ਤਾਂ ਵੇਖੋ ਗਾਇਸ, ਕਿੰਨੀ ਸੋਹਣੀ ਸੋਹਣੀ ਬਾਰਿਸ਼ ਆ ਰਹੀ ਹੈ।
ਰਬਾਬ ਤੂੰ ਠਰ ਠਰ ਜਾਣਾ ਹੀ।
ਡਰ ਜਾਣਾ ਹੀ। ਤੁਸੀਂ ਲੁਕੜ ਖੜੇ ਆ।
ਮੀਂਹ ਤੋਂ ਡਰ ਆਉਂਦਾ ਹੁਣ।
ਵੇਖੋ ਕਿੰਨਾ ਸੋਹਣਾ, ਵੇਖੋ ਇੰਨੀ ਕੁ ਪਾਰਕ ਦੀ ਸਫਾਈ ਹੋਈ ਜੇ, ਖਲਾਰਾ ਉਦਾਂ ਹੀ ਪਿਆ।
ਢਾਲਾਂ ਦਾ ਤਾਂ ਕਿਦਾਂ ਦਾ ਹੋਇਆ ਈ
ਘੱਟਾ ਘੁੱਟਾ ਬਹੁਤ ਹੋਇਆ ਨਾ।
ਰਬਾਬ। ਹਾਏ ਹਾਏ, ਠੰਡੀਆਂ ਛੱਟਾਂ ਬਹੁਤੀਆਂ ਠੰਡੀਆਂ।
ਆ ਜਾਓ ਇੱਧਰ। ਇੱਕ ਆ ਬਹਿ ਗਿਆ ਥੱਕ ਕੇ।
ਹਨਾ।
ਨਾ।
ਮੈਂ ਕਿਹਾ ਬਰਦਾਸ਼ਤ ਨਹੀਂ ਹੋਇਆ ਰੱਬ ਨੂੰ ਵੀ ਇਹ ਪਾਰਕ ਸਾਫ਼ ਕਿਉਂ ਕਰਨ ਲੱਗੇ ਜੇ ਵਕਤ ਨੂੰ ਕਰਨ ਲੱਗ ਗਏ ਹਨਾ।
ਆ ਆ ਪਸੀਨਾ ਆਇਆ ਹੈਗਾ। ਬਾਬਾ ਜੀ ਆਂਦੇ ਠੰਡ ਲੈ ਲਓ,
ਠੰਡ ਲੈ ਲਓ।
ਠੰਡ ਲੈਣੀ ਹੁਣ।
ਮੇਰਾ ਨਾਂ ਐਵੇਂ ਲਾਤਾ ਸੀ ਪਾਰਕ ਤੁਹਾਡੇ ਦੇ ਸਾਹਮਣੇ।
ਜਿਹੜਾ ਬੰਦਾ ਬਹਿੰਦਾ ਸਾਰੀ ਸਕੂਟਰੀ ਦੇ ਜਾਂ ਮੋਟਰਸਾਈਕਲ ਦੇ ਆਹ ਚੀਜ਼ ਘੁਮਾਉਂਦਾ ਨਾ, ਰੇਸ ਬਹਿੰਦਾ ਸੁੱਕੀ ਰੇਸ ਘੁਮਾ ਦਿੰਦਾ, ਉਹ ਸਭ ਤੋਂ ਵੱਡਾ ਅਕਲਮੰਦ ਹੁੰਦਾ ਵਾ।
ਹੂੰ ਸਭ ਤੋਂ ਵੱਡਾ ਸਭ ਤੋਂ ਵੱਡਾ ਕੀ?
ਇਹਨੇ ਵੀ ਕਮਾਈ ਸੀਗੀ ਇੱਕ ਦਿਨ।
ਤੇ ਮੈਂ ਫਿਰ ਅਕਲਮੰਦ ਆ।
ਆ ਦੂਜੇ ਪਾਸੇ ਅਕਲਮੰਦ ਜਿੱਦਾਂ ਆਂਦੇ ਨੀ ਹੁੰਦੇ ਕਲਾਸ 'ਚ ਪਾਸ ਹੋਇਆ ਵਾ ਤੇ ਪਿਛਲੇ ਪਾਸਿਓਂ। ਇੱਕ ਵਾਰੀ ਆਂਦਾ ਵੀ ਮੈਂ ਪਾਸ ਹੋ ਗਿਆ, ਪਾਸ ਹੋ ਗਿਆ। ਮੈਂ ਕਿਹਾ ਕਿੱਦਾਂ? ਆਂਦਾ ਮੈਂ ਪਿਛਲੇ ਪਾਸਿਓਂ ਪਾਸ ਹੋਇਆ ਕਲਾਸ ਦੇ। ਮੈਂ ਕਿਹਾ ਕਿੰਨਵੇਂ ਨੰਬਰ ਤੇ ਆਇਆ? ਆਂਦਾ ਚੌਦ੍ਹਵੇਂ।
ਚੌਲ ਬਣਾਈਏ ਫਿਰ।
ਤੇ ਮੈਂ ਕਿਹਾ ਕਲਾਸ 'ਚ ਮੈਂਬਰ ਕਿੰਨੇ ਸੀ? ਆਂਦਾ ਚੌਦਾਂ ਹੀ।
ਬਸ ਠੀਕ ਆ।
ਕੈਮਰਾ ਚੁੱਕਿਆ ਮੋਢੇ ਤੇ ਛੱਡ ਦੇ
ਪਾਗਲ।
ਵੀਡੀਓ ਬਣਾ। ਆ ਕੈਮਰੇ ਦਾ ਮੂੰਹ ਇੱਧਰ ਹੈ, ਸ਼ੂਟਿੰਗ ਹੋਣੀ ਹੈ।
ਕੈਮਰੇ ਦਾ ਮੂੰਹ ਮੀਂਹ ਦੇ ਵਿੱਚ। ਰਬਾਬ ਕਹਿੰਦੀ ਛੱਡ ਦੋ ਮੀਂਹ ਦੇ ਵਿੱਚ।
ਹਾਂ
ਚੱਕਰ ਲਵਾ ਦੇ ਜੀ।
ਹਾਂ ਨਹੀਂ ਵਜਣੀ ਨਹੀਂ ਇਹਦਾ।
ਤੁਹਾਨੂੰ ਆਖਿਆ ਮੈਂ ਨਹੀਂ ਚੁੱਕਣਾ, ਤੁਸੀਂ ਫਿਰ ਵੀ ਚੁੱਕਿਆ।
ਨਹੀਂ, ਮੈਂ ਮੈਂ ਨਹੀਂ ਚੁੱਕਣਾ।
ਕੀ ਹੋਈ ਜਾਂਦਾ ਤੇ ਪਿੱਛੇ ਕਿੱਧਰ, ਪਿੱਛੇ ਕਿੱਧਰ ਆਈ ਜਾਨੀ ਹੈ? ਡਿੱਗਣਾ ਹੀ।
ਆ ਵੇਖੋ ਕੀ ਬਣ ਡਿਆ ਵਾ।
ਕੈਮਰਾ ਮੈਨ ਹੀ ਬਣ ਗਿਆ ਪੂਰੀ, ਜਿੱਦਾਂ ਮੋਢੇ ਤੇ ਕੈਮਰਾ ਧਰਿਆ ਹੁੰਦਾ ਨਾ।
ਅੱਧਾ ਥਾਂ ਅੱਧਾ ਥਾਂ ਸੁੱਕਾ, ਅੱਧਾ ਗਿੱਲਾ। ਹਾਂ ਮਹਾਰਾਣੀ, ਕਿੱਥੋਂ ਘੁੰਮ ਕੇ ਆਈ?
ਦਿਖਾ ਕੀ ਆ
ਕਿੰਨੀ ਗੰਦੀ ਬਣੀ ਤੂੰ। ਵੇਖਦਾ ਵੇ।
ਵਾਓ, ਕਿਤਨੀ ਬੜੀਆ ਜੋੜੀ ਲੱਗ ਰਹੀ ਹੈ।
ਕੈਮਰਾ ਇਹ ਮੈਨੂੰ ਕੈਮਰਾ
ਵਾਓ, ਬਿਊਟੀਫੁਲ।
ਵਧੀਆ ਵਧੀਆ ਲਾਗੇ ਬੈਠੀ।
ਮੇਰੀ ਗੱਲ ਸੁਣ, ਬਾਹਰ ਇੰਨਾ ਮੀਂਹ ਪਿਆ ਡਿਆ ਵਾ ਕਿ ਗਰਮੀ ਬਹੁਤ ਹੀ ਹਟਣ ਡਈ ਆ ਨਾ।
ਆਹੋ,
ਤੇ ਆਪਾਂ ਕੀ ਲੱਗੇ ਕਰਨ?
ਚੌਲ ਬਣਾਉਣ ਲੱਗੇ।
ਕਿਹੜੇ?
ਚਾਵਲ।
ਤੇ ਤੂੰ ਕਿਹੜੀ ਘੱਟ ਕੀਤੀ? ਤੂੰ ਖਲਾਰਾ ਪਾ ਕੇ ਚਲ ਗਿਆ ਵਾ। ਉਹ ਲੈ ਕੇ ਨਹੀਂ ਆਇਆ ਹੋਣਾ।
ਪਤਾ ਨਹੀਂ।
ਇਹੀ ਵੱਜਣੀ ਤੇਰੀਆਂ ਮਾਂ।
ਅੱਜ ਗਾਇਸ ਬਣ ਲੱਗੇ ਚੌਲ। ਦੀਦੀ, ਕਿਹੜੇ ਬਣ ਲੱਗੇ?
ਨਮਕੀਨ ਚੌਲ, ਨਮਕੀਨ ਚੌਲ, ਮਾਈ ਫੇਵ ਫੇਵਰੇਟ।
ਉਹ ਯਾਰ, ਉਹ ਨਹੀਂ, ਉਹ ਨਹੀਂ ਖਾਣੇ ਮੈਨੂੰ।
ਕਿਹਦੇ ਆ?
ਕਿਹਦੇ ਆ?
ਕਿਹਦੇ ਆ?
ਮੈਨੂੰ ਨਹੀਂ ਪਤਾ, ਇਹ ਤੇ ਮੇਰੇ ਨਹੀਂ ਆ।
ਹਾਂ ਠੀਕ, ਮੇਰੇ ਫੇਵਰੇਟ ਚੌਲ
ਹਰਪ੍ਰੀਤ ਕੌਰ, ਹਰਪ੍ਰੀਤ ਕੌਰ।
ਮੈਂ ਬਣਾ ਤਾਂ ਇਹ ਸਾਰੇ you know like ਕਰਦੇ ਆ ਨਾ ਮੇਰੇ ਹੱਥ ਦੇ ਚੌਲ। ਨਮਕੀਨ ਚੌਲ ਬਣਾਉਂਗੀ ਆਪਾਂ, ਨਮਕੀਨ ਚੌਲ।
ਹਾਂਜੀ ਹਾਂਜੀ।
ਉਦਾਂ ਦੇ ਆਪਾਂ ਕੁਝ ਬਣਾਈਏ ਨਾ ਯਾਰ, ਤੈਨੂੰ ਮੈਂ ਸੈਂਡਵਿਚ ਬਣਾ ਕੇ ਖਵਾਉਂਗੀ। ਛੁੱਟੀ ਨਹੀਂ ਨਾ ਹੁੰਦੀ ਕੋਈ
ਤੁਹਾਨੂੰ ਆਖਿਆ ਹੈਗਾ ਸਵੇਰੇ ਸਵੇਰੇ ਕੌਫੀ ਬਣਾ ਕੇ ਦੇ ਦਿਓ, ਤੁਸੀਂ ਕੌਫੀ ਨਹੀਂ ਬਣਾ ਕੇ ਦਿੱਤੀ।
ਯਾਰ। ਸਵੇਰੇ ਸਵੇਰੇ ਮੇਰੇ ਕੋਲ ਟਾਈਮ ਨਹੀਂ ਹੁੰਦਾ।
ਸਵੇਰੇ ਸਵੇਰੇ ਟਾਈਮ ਨਹੀਂ ਹੁੰਦਾ, ਫੋਨ ਵੇਖਦੇ ਰਹਿੰਦੇ ਜੀ।
ਤੇ ਸਵੇਰੇ ਸਵੇਰੇ ਮੈਂ ਤੈਨੂੰ ਬਣਾ ਦਿੱਤਾ ਸੀ ਚਾਹ ਦੁੱਧ।
ਚਾਹ ਦੁੱਧ ਹੀ ਬਣਾਇਆ ਸੀ ਨਾ, ਫਿਰ ਕੌਫੀ ਆਖਿਆ ਹੈਗਾ।
ਹੂੰ
ਬੰਦਾ ਕੋਲਡ ਕੌਫੀ ਬਣਾਉਂਦਾ
ਗਰਮੀ ਦੇ ਵਿੱਚ ਕੌਫੀ ਨਹੀਂ ਪੀਦੀ, ਤਾਂ ਹੀ ਤੇਰੇ ਮੂੰਹ ਤੇ ਪਿੰਪਲ ਨਿਕਲਣ ਡਏ।
ਤੇ ਕੋਲਡ ਕੌਫੀ ਤੇ ਬੰਦਾ ਪੀ ਸਕਦਾ ਨਾ।
ਕੋਲਡ ਕੋਲਡ ਕਾਫੀ ਪੀਣੀ ਹੁੰਦੀ ਉਹ ਦੁਪਹਿਰ ਦੇ ਟਾਈਮ 'ਚ, ਸ਼ਾਮ ਦੇ ਟਾਈਮ ਪੀਦੀ ਹੈ।
ਬਸ ਠੀਕ ਆ ਫਿਰ।
ਸੈਂਡਵਿਚ ਬਣਾ ਕੇ ਦਊਂ ਤੈਨੂੰ ਮੈਂ ਇੱਧਰ, ਮੈਗੀ ਵਾਲੇ ਮੈਗੀ ਸੈਂਡਵਿਚ ਬਣਾਵਾਂਗੇ।
ਚੱਲ ਠੀਕ ਆ, ਓਕੇ।
ਮੈਗੀ
ਜੇ ਨਾ ਸਵਾਦ ਲੱਗਿਆ ਮੂੰਹ ਤੇ ਮਾਰਨੇ। ਉਦਾਂ ਹੀ ਡਿਆ ਮਜ਼ਾਕ ਕਰਨ।
ਮਜ਼ਾਕ ਮੈਨੂੰ ਪਸੰਦ ਨਹੀਂ। ਕਿਉਂ, ਤੈਨੂੰ ਚੌਲ ਪਸੰਦ ਨਹੀਂ ਆ?
ਹੈਂ ਯਾਰ, ਪਸੰਦ ਤੇ ਹੈਗੇ ਪਰ ਦਹੀਂ ਹੈਗਾ।
ਨਮਕੀਨ ਚੌਲ ਨਹੀਂ ਪਸੰਦ? ਦਹੀਂ ਤੋਂ ਬਿਨਾਂ ਖਵਾ ਲੈਣੇ ਆ।
ਯਾਰ ਇਹ ਥੋੜੀ ਗੱਲ ਬਾਤ, ਮੈਂ ਨਹੀਂ ਖਾਣੀ ਰੋਟੀ, ਖਾ ਲੂੰਗਾ ਮੈਂ।
ਨਾ ਖਾਈ ਫਿਰ।
ਮੈਨੂੰ ਉਹਦੇ ਵਿੱਚ ਮੱਖਣ ਪਾ ਦਿਓ, ਕੱਦੂ ਦੇ ਵਿੱਚ।
ਬਾਅਦ ਕੱਦੂ ਦੇ ਵਿੱਚ ਮੱਖਣ ਕੀ, ਤੈਨੂੰ ਮੱਖਣੀ ਦੀ ਇੱਕ ਉਹ ਵੀ ਨਹੀਂ ਮਿਲਣਾ। ਆਹ ਵੇਖੋ ਮੇਰਾ ਚਾਹ ਪੀਣ ਦਾ ਸਟਾਈਲ। ਹੂੰ ਪਸੰਦ ਆ ਚਾਹ।
ਐਦਾਂ ਕਾਈ ਛੇਤੀ ਠੰਡੀ ਹੁੰਦੀ ਹੈ। ਉਹ ਮੱਲੀ ਸਾਹਿਬ ਆ ਗਏ ਪਿੱਛੇ।
ਮੱਲੀ ਸਾਹਿਬ ਨੂੰ ਵਿਹਲੇ ਹੈਗੇ ਯਾਰ, ਛੋਟੇ ਘੁੰਮਣ ਜਾਣਾ ਵਾ, ਖਾਣ ਪੀਣ ਨੂੰ ਖਤਮ ਹੋਇਆ ਮੇਰਾ।
ਹਾਂਜੀ। ਵੀ ਟਾਈਮ ਕਿੰਨਾ ਹੋਇਆ ਭਲਾ? ਮੈਂ ਵੇਖਦਾ ਮਾੜਾ ਜਿਹਾ।
ਓ ਯਾਰ, ਲਾਈਟ ਆਈ ਨਾ,
ਹਾਂ ਹਾਂ ਹਾਂ।
ਮਤਲਬ ਆਊਗੀ ਹਨਾ।
ਹਾਂਜੀ।
ਹਾਂ, ਟੇਸਟੀ ਜਿਹੇ ਬਣਾ ਲਈਏ ਨਮਕੀਨ, ਨਮਕੀਨ ਚਾਵਲ ਬਣਾ ਲਈਏ। ਤੂੰ ਤਾਂ ਗੇਮਾਂ ਖੇਡ ਖੇਡ ਕੇ ਨਹੀਂ ਰੱਜਦਾ ਸਾਰਾ ਦਿਨ, ਬਸ ਗੇਮਾਂ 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 ਗੇਮਾਂ।
ਕਦੋਂ ਗੇਮ ਖੇਡੀ? ਗੇਮ ਖੇਡੀ ਅੱਜ ਜਦੋਂ ਤੁਸੀਂ ਗਏ ਸੀ ਨਾ, ਹਨਾ, ਤੇ ਉਹ ਉਹ ਤੋਂ ਬਾਅਦ ਸਾਡੀ ਗੇਮ ਹੀ ਨਹੀਂ ਡਾਊਨਲੋਡ ਹੁੰਦੀ ਸੀ।
ਹੂੰ ਕਿਹੜੀ ਨਹੀਂ ਹੋਈ?
ਹੈਂ?
ਕਿਹੜੀ ਨਹੀਂ ਹੋਈ?
ਉਹ ਰਾਜਾ ਰਾਣੀ ਵਾਲੀ।
ਅਹ, ਰਾਜਾ ਰਾਣੀ ਵੱਡਾ ਤੂੰ ਰਾਜਾ ਤੇ ਤੇਰੀ ਰਾਣੀ ਗਵਾਚ ਗਈ ਆ। ਤੇਰਾ ਮੈਂ ਕਰ ਹੀ ਨਾ ਲਵਾਂ ਹੁਣੇ ਵਿਆਹ, ਪਹਿਲਾਂ ਰਾਣੀ ਲੱਭ ਹੀ ਨਾ ਲਿਆਵਾਂ।
ਉਹ ਨਹੀਂ, ਉਹ ਯਾਰ ਉਹਦਾ ਨਾਮ ਸੀਗਾ ਪ੍ਰਿੰਸ ਆਫ।
ਚਾਰਨੀ, ਪ੍ਰਿੰਸ ਆਫ ਚਾਰਨੀ।
ਹਾਂ।
ਗਾਇਸ, ਕਾਫੀ ਦਿਨਾਂ ਬਾਅਦ ਯਾਰ ਅਸੀਂ ਵਲੌਗ ਲੱਗੇ ਆ ਬਣਾਉਣ, ਕਾਫੀ ਦਿਨ ਹੀ ਹੋ ਗਏ ਆਪਾਂ ਨੂੰ ਹਨਾ।
ਹਾਂ।
ਤੇ ਥੋੜਾ ਜਿਹਾ ਵਲੌਗ ਪਹਿਲਾਂ ਵੀ ਬਣਾਇਆ ਸੀ, ਉਹ ਕੰਪਲੀਟ ਨਹੀਂ ਹੋਇਆ, ਤੇ ਮੈਂ ਕਿਹਾ ਅੱਜ ਵਾਲਾ ਬਣਾ ਕੇ ਤੇ ਨਾਲ ਦੀ ਨਾਲ ਕੰਪਲੀਟ ਕਰ ਦਿੰਦੇ ਆ। ਹੁਣ ਤੁਹਾਨੂੰ ਸਾਡੇ ਵਲੌਗ ਡੇਲੀ ਮਿਲਣੇ ਮਿਲਣਗੇ, ਵੇਖਣ ਨੂੰ ਮਿਲਣਗੇ, ਜਿਹੜੇ ਸਾਡੇ ਪਿਆਰੇ ਸਾਨੂੰ ਚਾਹੁੰਦੇ ਆ ਹਨਾ।
ਹਾਂਜੀ।
ਜਿਹੜੇ ਨਹੀਂ ਚਾਹੁੰਦੇ ਉਹ ਨਾ ਜਾਣ, ਜਿਹੜੇ ਚਾਹੁੰਦੇ ਉਹਨਾਂ ਲਈ ਅਸੀਂ ਵਲੌਗ ਬਣਾਉਂਦੇ ਹਨਾ।
ਹਾਂਜੀ। ਉਹਦਾ ਵੇਖੋ ਗਾਇਸ, ਮੱਲੀ ਸਾਹਿਬ ਦੀ ਕੁੜੀ ਉੱਥੇ ਫੇਰ ਰਹੀ ਹੈ।
ਅੱਛਾ, ਤੇ ਤੇਰੀ ਕੀ ਲੱਗਦੀ?
ਮੇਰੀ ਕੀ ਲੱਗਦੀ?
ਤੇਰੀ ਕੀ ਲੱਗਦੀ ਆ? ਲਾਈਟ ਗੱਡੀ ਆ ਰਹੀ ਹੈ।
ਕੀ ਲੱਗਦੀ ਆ?
ਤੇਰੀ ਕੀ ਲੱਗਦੀ?
ਭਤੀਜੀ, ਭਣੇਵੀਂ।
ਭਣੇਵੀਂ।
ਭਤੀਜੀ ਤਾਂ ਉਹਨੂੰ ਆਂਦੇ ਆ ਚਾਚਾ ਚਾਚੀ, ਉਹ ਨਹੀਂ ਚਾਚਾ ਭਤੀਜੀ।
ਕਦੀ ਐਲਈਡੀ ਖਰਾਬ ਹੋ ਜਾਂਦੀ, ਕਦੀ ਕੁਛ ਹੋ ਜਾਂਦਾ, ਕਦੀ ਕੁਛ ਹੋ ਜਾਂਦਾ, ਇੱਥੇ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਅੱਜ।
ਹਾਂਜੀ। ਅੱਜ ਇਨਵਰਟਰ ਖਰਾਬ ਹੋ ਗਿਆ ਸੀਗਾ ਗਾਇਸ ਵੀਰੇ, ਤੇ ਬਾਰ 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 ਕੰਪਿਊਟਰ ਕਰਨਾ ਬੰਦ ਪੈਣ ਦਿਆ ਹੈਗਾ ਕਿਉਂਕਿ।
ਇਹ ਕੁਛ ਨਾ ਮਾੜਾ ਟਾਈਮ, ਮਾੜਾ ਟਾਈਮ ਚੱਲਣ ਡਿਆ you know.
ਹਾਂਜੀ, ਤੇ ਮੈਂ ਉਧਰ ਵਾਈ ਸਿਟੀ 'ਚ ਗੇਮਾਂ ਭਰਨਿਆ ਸੀਗਾ।
ਆਹੋ, ਤੂੰ ਗੇਮਾਂ ਭਰਨੀਆਂ ਇੱਥੇ।
ਨਹੀਂ, ਆਈ ਮੀਨ ਭਾਜੀ ਭਰਦੇ ਸੀ, ਮੈਨੂੰ ਨਹੀਂ ਭਰਨੀ ਆਉਂਦੀ।
ਥੋੜੀ ਕਿਤੇ ਮੈਂ ਮੈਂ ਕਿਸੇ ਦੀ ਫਰਮਾਇਸ਼ ਪੂਰੀ ਕਰਦੀ ਨਹੀਂ ਆ।
ਬਸ ਠੀਕ ਹੈ, ਸਰ ਗਿਆ।
ਥੋੜੀ ਕਿਤੇ ਮੈਂ ਮੈਂ ਇਹਦੀ ਫਰਮਾਇਸ਼ ਪੂਰੀ ਕਰਦੀ ਨਹੀਂ ਆ, ਪਰ ਮੈਂ ਤੇਰੀ ਕਰਨ ਲੱਗੀ।
ਠੀਕ ਹੈ।
ਨਹੀਂ ਨਹੀਂ, ਦਿਲ ਜਿਹਾ ਕਰਨ ਡਿਆ ਸੀ, ਮੈਂ ਕਿਹਾ ਚਲੋ ਅੱਜ ਨਮਕੀਨ ਚੌਲ ਬਣਾਉਂਦੇ ਆ। ਵੈਸੇ ਨਾ ਜੇ ਹਰੇ ਮਟਰ ਵਗੈਰਾ ਹੁੰਦੇ ਨਾ, ਫਿਰ ਤੇ ਅਸੀਂ ਘੈਂਟ ਹੀ ਗੱਲਬਾਤ ਕਰ ਦੇਣੀ, ਪਰ ਉਹ ਹੈ ਨਹੀਂ ਨਾ, ਖਤਮ ਹੋ ਗਏ।
ਹਾਂਜੀ। ਇਹ ਤੇ ਗੱਲ ਸਹੀ ਹੈ।
ਹੂੰ ਚਲੋ ਅਸੀਂ ਨਾ ਨਮਕੀਨ ਚੌਲ ਬਣਾ ਲਈਏ।